ਕਿ ਜਿਹੜਾ G S T ਹੈ ਨਾ, ਇਹ ਇੱਕ ਇਨਡਾਇਰੈਕਟ ਟੈਕਸ ਹੈ।
ਜੀ।
ਅਲਟੀਮੇਟਲੀ ਇਹ ਸਾਡੇ ਤੁਹਾਡੇ ਜੇਬ ਤੋਂ ਪੈਸਾ ਜਾਂਦਾ ਹੈ ਕਿ ਜਿਹੜੀ ਆਈਟਮਾਂ ਜ਼ਿਆਦਾਤਰ ਕੁਝ ਜ਼ਰੂਰੀ ਆਈਟਮਾਂ ਨੇ, ਜਿਹੜੀ ਅਸੀਂ ਰੋਜ਼ ਰੋਜ਼ਮਰਰਾ ਵਿੱਚ ਕਿਚਨ ਦੀਆਂ ਕਈ ਆਈਟਮਾਂ ਨੇ ਜਾਂ ਡੇਲੀ ਨੈਸੈਸਿਟੀ ਵਾਲੀ ਆਈਟਮਾਂ ਨੇ, ਜਿਹੜੀ ਆਈਟਮਾਂ ਇਸ ਵੇਲੇ ਬਾਰਾਂ ਪਰਸੈਂਟ ਵਿੱਚ ਚੱਲ ਰਹੀਆਂ ਨੇ, ਉਹ ਜ਼ਿਆਦਾਤਰ ਸਾਰੀਆਂ ਪੰਜ ਵਿੱਚ ਆ ਜਾਣਗੀਆਂ।
ਜੀ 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 ਜੀ।
ਬਾਰਾਂ ਤੋਂ ਆਪਾਂ ਪੰਜ ਤੇ ਆਵਾਂਗੇ ਜਾਂ ਅਠਾਈ ਤੋਂ ਅਠਾਰਾਂ ਤੇ ਆਵਾਂਗੇ, ਤੇ ਇਸ ਦਾ ਸਿੱਧਾ ਸਿੱਧਾ ਫਰਕ ਚੀਜ਼ਾਂ ਦੀਆਂ ਕੀਮਤਾਂ ਤੇ ਆਉਣ ਵਾਲਾ ਹੈ।
ਜੀ ਜੀ
ਜਿਹੜਾ ਬੰਦਾ ਇੱਕ ਕਾਰ ਖਰੀਦਣ ਵਾਲਾ ਹੈ, ਜੇ ਉਹ ਵੀਹ ਲੱਖ ਦੀ ਕਾਰ ਖਰੀਦਣ ਵਾਲਾ ਹੈ, ਦਸ ਲੱਖ ਦੀ ਕਾਰ, ਜੇ ਉਸ ਦੇ ਕੋਲ ਪੰਜਾਹ ਹਜ਼ਾਰ ਰੁਪਏ ਬਚ ਜਾਂਦੇ ਨੇ ਤੇ ਪੰਜਾਹ ਹਜ਼ਾਰ ਰੁਪਏ ਹੋਰ ਕਿਸੇ ਥਾਂ ਤੇ ਖਰਚੇ ਜਾਣੇ ਹੈ।
ਜੀ ਜੀ ਜੀ।
ਤੇ ਜੇ ਐਸੀ ਇੰਡਸਟਰੀ ਨੂੰ ਚਾਰ ਰੇਟ ਤੋਂ ਛੁਟਕਾਰਾ ਹੋ ਕੇ ਦੋ ਜਾਂ ਇੱਕ ਤੇ ਆ ਜਾਂਦਾ ਹੈ, ਤਾਂ ਬਹੁਤ ਜ਼ਿਆਦਾ ਆਸਾਨੀ ਹੋ ਜਾਏਗੀ ਕੰਮ ਕਰਨ ਵਿੱਚ।
ਆਸਾਨੀ ਵੀ ਹੋਏਗੀ, ਜੀ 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 ਬਿਲਕੁਲ।
ਤਾਂ ਇਹ ਇਹ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ ਉਹਨਾਂ ਨੂੰ।
ਵਾਇਸ ਆਫ Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸੁਤੰਤਰਤਾ ਦਿਵਸ ਦੇ ਸਮਾਗਮ ਦੇ ਭਾਸ਼ਣ ਦੌਰਾਨ G S T ਦੀ ਸੈਕਿੰਡ ਸਲੈਬ ਨੂੰ ਅਨਾਉਂਸ ਕੀਤਾ ਗਿਆ ਹੈ। ਕੀ ਹੋਏਗੀ ਇਹ ਸਲੈਬ, ਕਦੋਂ ਹੋਏਗੀ ਲਾਗੂ, ਇਸ ਲਈ ਅਸੀਂ ਗੱਲ ਕਰਾਂਗੇ ਸੀਏ ਵਿਕਰਮ ਅਰੋੜਾ ਜੀ ਨਾਲ। ਅਰੋੜਾ ਸਾਹਿਬ, ਧੰਨਵਾਦ, ਪਹਿਲਾਂ ਤੁਸੀਂ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਰੋੜਾ ਸਾਹਿਬ, ਸਭ ਤੋਂ ਪਹਿਲਾਂ ਦੱਸੋ, ਇਹ ਜਿਹੜੀ ਅਨਾਉਂਸਮੈਂਟ ਕੀਤੀ ਗਈ ਹੈ, ਕਦੋਂ ਲਾਗੂ ਹੋਏਗੀ G S T ਦੀ ਸਲੈਬ?
ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੱਸਿਆ ਹੈ ਆਪਣੀ ਆਪਣੇ ਭਾਸ਼ਣ ਵਿੱਚ, ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਇਹ ਦੀਵਾਲੀ ਦਾ ਤੋਹਫਾ ਭਾਰਤ ਦੀ ਜਨਤਾ ਨੂੰ ਮਿਲੇਗਾ।
ਜੀ ਜੀ ਜੀ।
ਤੋ ਇਸ ਤਰ੍ਹਾਂ ਸਾਨੂੰ ਲੱਗਦਾ ਹੈ ਕਿ somewhere around we can expect this in October mid.
ਜੀ।
ਅਕਤੂਬਰ ਵਿੱਚ ਦੀਵਾਲੀ ਹੈ, ਤੋ ਇਸ ਹਿਸਾਬ ਨਾਲ ਦੀਵਾਲੀ ਦੇ ਪਹਿਲੇ ਦੂਸਰੇ ਹਫ ਅਕਤੂਬਰ ਦੇ ਪਹਿਲੇ ਦੂਸਰੇ ਹਫਤੇ ਕੁਛ ਅਨਾਉਂਸ ਹੋ ਸਕਦਾ। ਇਸ ਬਾਰੇ ਜਿਹੜੇ ਪ੍ਰਪੋਜ਼ਲਸ ਨੇ, ਉਹ ਪ੍ਰਪੋਜ਼ਲ G S T council ਨੂੰ ਆਲਰੇਡੀ ਭਾਰਤ ਸਰਕਾਰ ਨੇ ਭੇਜ ਦਿੱਤੇ ਨੇ।
ਜੀ।
ਉਨ ਪ੍ਰਪੋਜ਼ਲਸ ਤੇ ਹੁਣ G S T council ਦੀ ਮੀਟਿੰਗ ਹੋਏਗੀ।
ਜੀ।
ਉਸ ਮੀਟਿੰਗ ਵਿੱਚ ਜਿਸ ਤਰ੍ਹਾਂ G S T council decide ਕਰੇਗੀ, ਉਸ ਤਰ੍ਹਾਂ ਅੱਗੇ ਅਮੈਂਡਮੈਂਟਸ ਆਉਣਗੀਆਂ।
ਜੀ ਕਿਸ ਤਰ੍ਹਾਂ ਦੀ ਸੰਭਾਵਨਾ ਜਤਾਈਆਂ ਜਾ ਸਕਦੀਆਂ ਕਿ ਕਿੰਨੀ ਸਲੈਬ ਹੋ ਸਕਦੀ, ਕਿੰਨਾ ਕੁ ਬੈਨੀਫਿਟ ਹੋਏਗਾ ਆਮ ਲੋਕਾਂ ਨੂੰ?
ਜੀ, ਜਿਹੜਾ ਜਿਹੜੀ ਗੱਲ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਕੀਤੀ ਹੈ, ਉਹ ਗੱਲ ਇਸ ਤਰ੍ਹਾਂ ਹੈ ਕਿ ਉਹਨਾਂ ਨੇ ਕਿਹਾ ਕਿ ਇਸ ਵੇਲੇ ਚਾਰ ਸਲੈਬਸ ਨੇ, ਪੰਜ, ਬਾਰਾਂ, ਅਠਾਰਾਂ ਤੇ ਅਠਾਈ, ਚਾਰ ਸਲੈਬਸ G S T ਦੀਆਂ ਨੇ, ਜਿਨ੍ਹਾਂ ਨੂੰ ਬਦਲ ਕੇ ਦੋ ਸਲੈਬਸ ਵਿੱਚ ਲਿਆਇਆ ਜਾਵੇਗਾ।
ਜੀ ਜੀ ਅਠਾਈ। ਜੀ
ਦੋ ਤਰ੍ਹਾਂ ਦੀ, ਇੱਕ ਇਸ ਤਰ੍ਹਾਂ ਦੀ ਆਈਟਮਸ ਜਿਹੜੀਆਂ ਰੋਜ਼ ਰੋਜ਼ਮਰਰਾ ਦੀਆਂ ਜ਼ਰੂਰਤ ਦੀਆਂ ਆਈਟਮਾਂ ਨੇ, ਉਹਨਾਂ ਸਾਰੀਆਂ ਆਈਟਮਾਂ ਨੂੰ ਪੰਜ ਪਰਸੈਂਟ ਦੇ ਸਲੈਬ ਵਿੱਚ ਲਿਆਇਆ ਜਾਏਗਾ, ਤੇ ਜੇ ਉਸ ਤੋਂ ਇਲਾਵਾ ਜਿਹੜੀਆਂ ਥੋੜ੍ਹੀ ਗੈਰ ਜ਼ਰੂਰੀ ਆਈਟਮਾਂ ਨੇ, ਉਹ ਸਾਰੀਆਂ ਅਠਾਰਾਂ ਪਰਸੈਂਟ ਵਿੱਚ ਲਿਆ ਜਾਏਗਾ।
ਜੀ ਜੀ ਜੀ। ਜੀ
ਤੋ ਸੋ ਇਸ ਤਰ੍ਹਾਂ ਕੁੱਲ ਦੋ ਸਲੈਬ ਰਹਿਣਗੀਆਂ, ਇੱਕ ਪੰਜ ਪਰਸੈਂਟ ਤੇ ਇੱਕ ਅਠਾਰਾਂ ਪਰਸੈਂਟ।
ਜੀ
ਇਸ ਦਾ ਮਤਲਬ ਇਹ ਬਣਦਾ ਹੈ ਕਿ ਜਿਹੜੀ ਆਈਟਮਾਂ ਜ਼ਿਆਦਾਤਰ ਕੁਝ ਜ਼ਰੂਰੀ ਆਈਟਮਾਂ ਨੇ, ਜਿਹੜੀ ਅਸੀਂ ਰੋਜ਼ ਰੋਜ਼ਮਰਰਾ ਵਿੱਚ ਕਿਚਨ ਦੀਆਂ ਕਈ ਆਈਟਮਾਂ ਨੇ ਜਾਂ ਡੇਲੀ ਨੈਸੈਸਿਟੀ ਵਾਲੀ ਆਈਟਮਾਂ ਨੇ, ਜਿਹੜੀ ਆਈਟਮਾਂ ਇਸ ਵੇਲੇ ਬਾਰਾਂ ਪਰਸੈਂਟ ਵਿੱਚ ਚੱਲ ਰਹੀਆਂ ਨੇ, ਉਹ ਜ਼ਿਆਦਾਤਰ ਸਾਰੀਆਂ ਪੰਜ ਵਿੱਚ ਆ ਜਾਣਗੀਆਂ।
ਜੀ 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 ਜੀ। ਜੀ। ਜੀ।
ਤੇ ਜਿਹੜੀ ਸਾਰੀ ਆਈਟਮਾਂ ਜਿਹੜੀ ਅਠਾਰਾਂ ਵਿੱਚ ਨੇ, ਉਹ ਉਹ ਜ਼ਿਆਦਾਤਰ ਅਠਾਰਾਂ ਵਿੱਚ ਹੀ ਰਹਿਣ ਵਾਲੀਆਂ ਨੇ।
ਜੀ।
ਕੁਝ ਆਈਟਮਾਂ ਐਸੀਆਂ ਨੇ ਜਿਹੜੀਆਂ ਅਠਾਈ ਵਿੱਚ ਨੇ, ਜਿਹੜੀ ਅਸੀਂ ਰੋਜ਼ਮਰਰਾ ਦੀਆਂ ਜ਼ਰੂਰਤਾਂ ਵਿੱਚ ਯੂਜ਼ ਕਰਦੇ ਹਾਂ, ਉਹ ਵੀ ਉੱਥੋਂ ਅਠਾਈ ਤੋਂ ਚੇਂਜ ਹੋ ਕੇ ਅਠਾਰਾਂ ਵਿੱਚ ਆਉਣ ਵਾਲੀਆਂ ਨੇ।
ਜੀ। ਜੀ। ਜੀ।
ਸੋ ਇਸ ਤਰ੍ਹਾਂ ਜੇ ਬਾਰਾਂ ਤੋਂ ਆਪਾਂ ਪੰਜ ਤੇ ਆਵਾਂਗੇ ਜਾਂ ਅਠਾਈ ਤੋਂ ਅਠਾਰਾਂ ਤੇ ਆਵਾਂਗੇ, ਤਾਂ ਇਸ ਦਾ ਸਿੱਧਾ ਸਿੱਧਾ ਫਰਕ ਚੀਜ਼ਾਂ ਦੀਆਂ ਕੀਮਤਾਂ ਤੇ ਆਉਣ ਵਾਲਾ ਹੈ।
ਜੀ। ਜੀ। ਅੱਛਾ, ਮੋਟੇ ਤੌਰ ਤੇ ਅਸੀਂ ਗੱਲ ਕਰੀਏ, ਕਿਹੜੀਆਂ ਇਹ ਚੀਜ਼ਾਂ ਹੋ ਸਕਦੀਆਂ ਜਿਨ੍ਹਾਂ ਦੇ ਉੱਤੇ ਜ਼ਿਆਦਾ ਫਾਇਦਾ ਹੋਏਗਾ ਆਮ ਲੋਕਾਂ ਨੂੰ?
ਜੇ ਅਗਰ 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 ਇਸ ਤਰ੍ਹਾਂ ਦੇਖੀਏ ਤੇ ਅਠਾਈ ਪਰਸੈਂਟ ਵਿੱਚ ਜਿਹੜੀਆਂ ਆਈਟਮਾਂ ਨੇ, ਅਠਾਈ ਪਰਸੈਂਟ ਵਿੱਚ ਜ਼ਿਆਦਾਤਰ ਆਈਟਮਾਂ ਜਿਵੇਂ ਆਪ ਤੁਸੀਂ ਦੇਖੋਗੇ ਕੁਝ ਲਗਜ਼ਰੀ, ਕੁਝ ਰੋਜ਼ਮਰਰਾ ਦੀਆਂ ਵੀ ਹਨ, ਜਿਵੇਂ ਕਾਸਮੈਟਿਕ ਪ੍ਰੋਡਕਟਸ, ਜਿਵੇਂ ਆਟੋ ਪਾਰਟਸ, ਜਿਵੇਂ ਟਾਇਰ, ਜਿਵੇਂ ਟਿਊਬ, ਜਿਵੇਂ ਬੈਟਰੀਆਂ, ਗੱਡੀਆਂ ਸਾਰੀਆਂ ਅਠਾਈ ਤੇ ਪਲੱਸ ਤਰਤਾਲੀ ਪਰਸੈਂਟ ਤੱਕ, ਅੜਤਾਲੀ ਪਰਸੈਂਟ ਤੱਕ ਜਾਂਦੀਆਂ ਨੇ।
ਜੀ। ਲਗਜ਼ਰੀ ਟਾਈਪ ਕਹਿ ਸਕਦੇ। ਜੀ। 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 ਜਾਂ ਗੱਡੀਆਂ, ਲਗਜ਼ਰੀ ਗੱਡੀਆਂ। ਜੀ।
ਉਹ ਵੀ ਹੁਣ ਜੇ ਘੱਟ ਕੇ ਅਠਾਰਾਂ ਤੱਕ ਆਉਂਦੀਆਂ ਨੇ, ਅਠਾਰਾਂ plus, let's say if they charge some surcharge on it or whatever, then it will become something around, ਉਨਕਾ ਉਹਨਾਂ ਦਾ ਜਿਹੜਾ ਰੇਟ ਹੈ ਉਹ ਕਹੀਂ ਕਿਤੇ ਚਾਲੀ ਪਰਸੈਂਟ ਦੇ ਆਸ-ਪਾਸ ਆ ਸਕਦਾ ਹੈ।
ਜੀ। ਜੀ। ਜੀ।
ਸੋ ਇਸ ਤਰ੍ਹਾਂ ਗੱਡੀਆਂ ਦੀਆਂ ਕੀਮਤਾਂ ਵੀ
ਮਤਲਬ ਦਸ ਲੱਖ ਦੀ ਗੱਡੀ ਮਗਰ ਲਗਭਗ ਪੰਜਾਹ ਸੱਠ ਹਜ਼ਾਰ ਰੁਪਏ ਦਾ ਫਰਕ ਪੈ ਜਾਏਗਾ ਕਿ ਨਹੀਂ, ਜ਼ਿਆਦਾ ਪੈ ਜਾਏਗਾ?
ਲੱਗ ਸਕਦਾ, ਹੋ ਸਕਦਾ। ਇਹ ਤਾਂ ਇਹ ਤਾਂ ਜਦੋਂ ਸਾਰੇ ਪ੍ਰਪੋਜ਼ਲ ਸਾਹਮਣੇ ਆਉਣਗੇ ਸਾਡੇ, ਤਦ ਕਲੀਅਰ ਹੋਏਗਾ।
ਅੱਛਾ, ਇਹਦੇ ਨਾਲ ਮਹਿੰਗਾਈ ਤੇ ਕਿੰਨਾ ਕੁ ਫਰਕ ਪਏਗਾ? ਕੀ ਸੋਚਦੇ ਹੋ ਕਿ ਕਿੰਨਾ ਕੁ ਹੋਏਗਾ?
ਸਿੱਧਾ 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 ਮਹਿੰਗਾਈ ਤੇ ਫਰਕ ਪੈਣ ਵਾਲਾ ਹੈ। ਜਿਹੜੀਆਂ ਚੀਜ਼ਾਂ ਜਿਵੇਂ ਅਸੀਂ ਹਾਲੇ ਗੱਲ ਕੀਤੀ ਅਠਾਈ ਪਰਸੈਂਟ ਵਾਲੀ ਆਈਟਮਾਂ ਦੀ, ਜੇ ਅਸੀਂ ਬਾਰਾਂ ਪਰਸੈਂਟ ਵਾਲੀ ਆਈਟਮਾਂ ਦੀ ਗੱਲ ਕਰੀਏ, ਜਿਵੇਂ ਕੁਝ ਆਈਟਮਾਂ ਐਸੀਆਂ ਨੇ ਜਿਹੜੀ ਸਾਡੀ ਕਿਚਨ ਵਿੱਚ ਬਾਰਾਂ ਪਰਸੈਂਟ ਵਾਲੀਆਂ ਯੂਜ਼ ਹੁੰਦੀਆਂ ਨੇ, ਜਿਵੇਂ ਮੱਖਣ ਹੈ ਜਾਂ ਐਸੀ ਕੁਝ ਐਸੀ ਕੁਝ ਆਈਟਮਾਂ ਨੇ ਜਿਨ੍ਹਾਂ 'ਤੇ ਬਾਰਾਂ ਪਰਸੈਂਟ ਟੈਕਸ ਲੱਗਦਾ।
ਜੀ। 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 ਜੀ।
ਜਦੋਂ ਉਹ ਪੰਜ 'ਤੇ ਆਉਣਗੀਆਂ ਤਾਂ ਸਾਡੀ ਜੇ ਜਿਹੜੀ ਸਾਡੀ ਕਿਚਨ ਹੈ ਉਹ ਵੀ ਸਸਤੀ ਹੋਣ ਵਾਲੀ ਹੈ।
ਜੀ। ਜੀ। ਜੀ।
ਇਸੇ ਤਰ੍ਹਾਂ ਉਹਨਾਂ ਨੇ ਇਹ ਵੀ ਨਾਲ ਗੱਲ ਕਹੀ ਕਿ ਬਾਰਾਂ ਪਰਸੈਂਟ ਵਾਲੀਆਂ ਨੱਬੇ ਪਰਸੈਂਟ ਆਈਟਮਾਂ ਪੰਜ ਵਿੱਚ ਆ ਜਾਣਗੀਆਂ।
ਨੱਬੇ ਪਰਸੈਂਟ ਆਈਟਮਸ, ਮਤਲਬ ਕਾਫੀ ਫਰਕ ਪੈ ਜਾਏਗਾ ਫਿਰ।
ਨੱਬੇ ਪਰਸੈਂਟ ਆਈਟਮਸ ਪੰਜ ਪਰਸੈਂਟ ਵਿੱਚ ਕਾਫੀ ਜ਼ਿਆਦਾ ਫਰਕ ਪੈ ਜਾਏਗਾ।
ਜੀ।
That means ਜਿਹੜਾ ਉਹ ਸੱਤ ਪਰਸੈਂਟ ਵਾਲਾ ਗੈਪ ਹੈ, ਉਸ ਦਾ ਸਿੱਧਾ ਸਿੱਧਾ ਫਾਇਦਾ ਐਂਡ ਕੰਜ਼ਿਊਮਰ ਨੂੰ ਹੈ।
ਜੀ।
ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜਿਹੜਾ G S T ਹੈ ਨਾ, ਇਹ ਇੱਕ ਇਨਡਾਇਰੈਕਟ ਟੈਕਸ ਹੈ।
ਜੀ।
ਅਲਟੀਮੇਟਲੀ ਇਹ ਸਾਡੇ ਤੁਹਾਡੇ ਜੇਬ ਤੋਂ ਪੈਸਾ ਜਾਂਦਾ ਹੈ। ਜਿਹੜੀ ਚੀਜ਼ ਦੀ ਕੀਮਤ ਹੈ, G S T add ਕਰਕੇ ਫਾਈਨਲੀ ਡਿਸਾਈਡ ਹੁੰਦੀ ਹੈ।
ਜੀ ਬਿਲਕੁਲ। ਜੀ। ਜੀ ਜੀ।
ਜੇ ਟੈਕਸ ਦਾ ਰੇਟ ਘਟਦਾ ਹੈ ਤਾਂ ਸਿੱਧਾ ਸਿੱਧਾ ਉਸ ਦਾ ਅਸਰ ਉਸ ਚੀਜ਼ ਦੀ ਕੀਮਤ ਤੇ ਅਲਟੀਮੇਟਲੀ ਪੈਂਦਾ ਹੈ, ਤੇ ਕੰਜ਼ਿਊਮਰ ਨੂੰ ਜੋ ਪ੍ਰਾਈਸ ਦੇਣਾ ਹੈ, ਜੋ ਪੇ ਕਰਨਾ ਹੈ, ਉਹਨੂੰ ਉਤਨਾ ਓਨਾ ਕਮ ਦੇਣਾ ਹੈ।
ਜੀ। ਜੀ। ਜੀ।
ਤਾਂ ਇਸ ਲਈ ਜੇ ਅਸੀਂ ਬਾਰਾਂ ਪਰਸੈਂਟ ਪੇ ਕਰ ਰਹੇ ਹਾਂ ਤਾਂ ਤੇ ਹੁਣ ਅਸੀਂ ਪੰਜ ਪਰਸੈਂਟ ਪੇ ਕਰ ਰਹੇ ਹਾਂ, ਤੇ ਸਿੱਧਾ ਸਿੱਧਾ ਸੱਤ ਪਰਸੈਂਟ ਦਾ ਫਾਇਦਾ ਆਉਣ ਵਾਲਾ ਹੈ।
ਅੱ-
ਇਸ ਦਾ ਅਸਰ ਓਵਰਆਲ ਸਾਰੀ ਮਹਿੰਗਾਈ ਤੇ, ਜਿਹੜੀ ਮਹਿੰਗਾਈ ਇਸ ਵੇਲੇ ਚਾਰ ਸਾਢੇ ਚਾਰ ਪਰਸੈਂਟ ਦੇ ਆਸ-ਪਾਸ ਪੂਰੇ ਭਾਰਤ ਵਿੱਚ ਚੱਲ ਰਹੀ ਹੈ ਪਿਛਲੇ ਕੁਝ ਦੇਰ ਤੋਂ, ਜਿਹੜੀ ਜਿਹੜੀ ਮਹਿੰਗਾਈ ਦੀ ਦਰ ਹੈ, ਮੁਝੇ ਮੈਨੂੰ ਲੱਗਦਾ ਹੈ ਕਿ ਉਹ ਤਕਰੀਬਨ ਇੱਕ ਪਰਸੈਂਟ ਦੇ ਆਸ-ਪਾਸ ਘੱਟ ਹੋ ਜਾਏਗੀ।
ਜੀ। ਜੀ ਜੀ ਮਤਲਬ ਜੀ ਡੀ ਪੀ ਤੇ ਵੀ ਕੋਈ ਫਰਕ ਪੈ ਸਕਦਾ ਇਹਦਾ?
ਜੀ ਜੀ ਐਕਸਪਰਟਸ ਦਾ ਮੈਂ ਉਸ ਦਿਨ ਰਿਪੋਰਟਸ ਦੇਖ ਰਿਹਾ ਸੀ ਤੇ ਐਕਸਪਰਟਸ ਦਾ ਕਹਿਣਾ ਹੈ ਕਿ ਤਕਰੀਬਨ ਪੁਆਇੰਟ ਸੱਤ ਪੰਜ ਪਰਸੈਂਟ ਦੇ ਆਸ-ਪਾਸ ਜਿਹੜੀ ਸਾਡੀ ਜੀ ਡੀ ਪੀ ਹੈ, ਉਸ ਦੀ ਗਰੋਥ ਵੱਧ ਸਕਦੀ ਹੈ, ਜੇ ਇਹ ਸਾਰੀ ਚੀਜ਼ਾਂ ਜਿਸ ਤਰ੍ਹਾਂ ਕਿਹਾ ਗਿਆ ਇਸੇ ਤਰ੍ਹਾਂ ਇੰਪਲੀਮੈਂਟ ਹੋ ਜਾਣ ਤਾਂ, ਕਿਉਂਕਿ ਲੋਕਾਂ ਦੇ ਕੋਲ ਪੈਸਾ ਵਧੇਗਾ।
ਜੀ। ਯੈਸ। ਜੀ। ਜੀ।
ਜਿਹੜਾ ਲੋਕਾਂ ਦੇ ਕੋਲ, ਲੈਟਸ ਸੇ, ਜਿਹੜਾ ਬੰਦਾ ਇੱਕ ਕਾਰ ਖਰੀਦਣ ਵਾਲਾ ਹੈ, ਜੇ ਉਹ ਵੀਹ ਲੱਖ ਦੀ ਕਾਰ ਖਰੀਦਣ ਵਾਲਾ ਹੈ, ਦਸ ਲੱਖ ਦੀ ਕਾਰ, ਜੇ ਉਸ ਦੇ ਕੋਲ ਪੰਜਾਹ ਹਜ਼ਾਰ ਰੁਪਏ ਬਚ ਜਾਂਦੇ ਨੇ ਤੇ ਪੰਜਾਹ ਹਜ਼ਾਰ ਰੁਪਏ ਹੋਰ ਕਿਸੇ ਥਾਂ ਤੇ ਖਰਚੇ ਜਾਣੇ ਹੈ।
ਜੀ। ਜੀ। ਜੀ।
ਉਸ ਦੇ ਨਾਲ ਕੰਜ਼ਿਊਮਰ ਐਕਟੀਵਿਟੀ ਵਧੇਗੀ, ਪੈਸਾ ਜ਼ਿਆਦਾ ਫਲੋ ਵਿੱਚ ਆਏਗਾ ਤੇ ਉਸ ਦਾ ਅਸਰ ਜੀ ਡੀ ਪੀ ਤੇ ਆਉਣ ਹੀ ਵਾਲਾ ਹੈ।
ਅੱਛਾ, ਮੇਰਾ ਇੱਕ ਹੋਰ ਸਵਾਲ ਹੈ, ਆਮ ਲੋਕਾਂ ਨੂੰ ਜੀ ਡੀ ਪੀ ਬਾਰੇ ਪਤਾ ਨਹੀਂ, ਤੁਸੀਂ ਥੋੜ੍ਹਾ ਜਿਹਾ ਸ- ਆਸਾਨ ਤਰੀਕੇ ਨਾਲ ਦੱਸ ਸਕਦੇ ਹੋ ਕਿ ਕੀ ਹੁੰਦਾ ਜੀ ਡੀ ਪੀ?
ਅਗਰ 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 ਬਿਲਕੁਲ ਲੇਮੈਨ ਲੈਂਗੁਏਜ ਵਿੱਚ ਲੇਮੈਨ ਲੈਂਗੁਏਜ ਵਿੱਚ ਗੱਲ ਕਰੀਏ ਤਾਂ ਜੀ ਡੀ ਪੀ ਦਾ ਮਤਲਬ it it is called gross domestic product.
ਹਾਂ, ਲੇਮੈਨ ਦੇ ਤੋਂ। ਜੀ।
ਤੁਸੀਂ ਕੁਝ ਕੰਮ ਕਰ ਰਹੇ ਹੋ, ਮੈਂ ਕੁਝ ਕੰਮ ਕਰ ਰਿਹਾ, ਤੁਸੀਂ ਟੋਟਲ ਕਿੰਨੀ ਪ੍ਰੋਡਕਸ਼ਨ ਜਾਂ ਕਿੰਨੀ ਸਰਵਿਸਿਜ਼ ਦੇ ਰਹੇ ਹੋ, ਮੈਂ ਕਿੰਨੀ ਸਰਵਿਸ ਦੇ ਰਿਹਾ, ਇਸ ਦਾ ਕਿਊਮੂਲੇਟਿਵ ਇਫੈਕਟ ਸਾਰੇ ਪੂਰਾ ਦੇਸ਼ ਅਗਰ ਇਕੱਠਾ ਹੋ ਕੇ ਮਿਲ ਜਾਏ ਤੇ ਅਸੀਂ ਟੋਟਲ ਕਿੰਨੀ ਵੈਲਿਊ ਪ੍ਰੋਡਿਊਸ ਕਰ ਰਹੇ ਹਾਂ, ਕਿਸ ਕਿੰਨੀ ਟੋਟਲ ਵੈਲਿਊ ਪ੍ਰੋਡਿਊਸ ਕਰ ਰਹੇ ਹਾਂ, that is called G D P, gross domestic product.
ਜੀ। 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 G D P.
ਜਿੱਦਾਂ ਜਿੱਦਾਂ ਸਾਡੇ ਕੋਲ ਪੈਸਾ ਵਧੇਗਾ, ਉੱਦਾਂ ਉੱਦਾਂ ਅਸੀਂ ਉਸ ਪੈਸੇ ਨੂੰ ਜ਼ਿਆਦਾ ਕੈਪੀਟਲ ਇੰਟੈਂਸਿਵ ਕੰਮਾਂ ਵਿੱਚ ਲਾਵਾਂਗੇ ਤੇ ਉਸ ਦੇ ਨਾਲ ਉਹ ਪੈਸਾ ਹੋਰ ਕਮਾ ਕੇ ਲਿਆਵੇਗਾ, ਉਸ ਦੇ ਨਾਲ ਜੀ ਡੀ ਪੀ ਵਧੇਗੀ।
ਉੱਦਾਂ ਦਾ ਦੇਸ਼। ਜੀ। ਜੀ। ਅੱਛਾ, ਇੱਕ ਮੇਰਾ ਆਖਰੀ ਸਵਾਲ ਹੈ, ਅ, ਤੁਸੀਂ ਪਰਿਵਾਰਾਂ ਦੀ ਗੱਲ ਕਰਦੀ, ਤੁਸੀਂ ਆਪ, ਅਸੀਂ ਦੋਨੇ ਵੀ ਪਰਿਵਾਰ ਚ ਹਾਂ, ਸਾਨੂੰ ਤਾਂ ਬੈ- ਫਾਇਦਾ ਹੋ ਗਿਆ, ਇੰਡਸਟਰੀਲਿਸਟ ਬਹੁਤ ਜੁੜੇ ਹੋਣਗੇ ਤੁਹਾਡੇ ਨਾਲ, ਉਹਨਾਂ ਨਾਲ ਗੱਲ ਹੋਈ, ਉਹ ਕਿੰਨਾ ਕੁ ਖੁਸ਼ ਨੇ?
ਇੰਡਸਟਰੀਲਿਸਟ ਨੂੰ ਦੋ ਤਰ੍ਹਾਂ ਦੇ ਫਾਇਦੇ।
ਜੀ।
ਇੱਕ ਤਾਂ ਉਹ ਚੀਜ਼ਾਂ ਇੰਡਸਟਰੀਲਿਸਟ ਨਾਲ ਜਦੋਂ ਕੋਈ ਚੀਜ਼ ਪ੍ਰੋਡਿਊਸ ਕਰਦੇ ਨੇ, ਬਣਾਉਂਦੇ ਨੇ, ਤਾਂ ਇੱਕ ਤਾਂ ਸਭ ਤੋਂ ਵੱਡਾ ਫਾਇਦਾ, ਜਿਹੜੀ ਚੀਜ਼ ਉਹ ਪ੍ਰੋਡਿਊਸ ਕਰ ਰਹੇ ਨੇ, ਜਿਹੜੀ ਚੀਜ਼ ਉਹ ਬਣਾ ਰਹੇ ਨੇ, ਉਸ ਨੂੰ ਮਾਰਕੀਟ ਵਿੱਚ ਲੈ ਕੇ ਜਾ ਰਹੇ ਨੇ, ਮਾਰਕੀਟ ਵਿੱਚ ਲੈਟਸ ਸੇ ਉਹ ਚੀਜ਼ ਅੱਜ ਵੇਚਣਾ ਚਾਹ ਰਹੇ ਨੇ, ਉਹ ਚੀਜ਼ ਉਸ ਤੋਂ ਉਸ ਦੇ ਉੱਤੇ ਅਠਾਈ ਪਰਸੈਂਟ ਟੈਕਸ ਹੈ, ਜਦੋਂ ਅਠਾਰਾਂ ਹੋਏਗਾ ਤੇ ਉਸ ਦੀ ਅਸੈਪਟੇਬਿਲਿਟੀ ਬਟ ਨੈਚੁਰਲ ਹੈ, ਵਧੇਗੀ, ਪਹਿਲੀ ਚੀਜ਼।
ਜੀ। ਜੀ। ਚ ਜਾ ਵਧੇਗੀ। ਜੀ।
ਦੂਜੀ ਚੀਜ਼, ਅੱਜ ਇੱਕ ਅ, ਮੈਂ ਇੱਕ ਐਗਜ਼ਾਮਪਲ ਦਿੰਦਾ ਹੋਟਲ ਇੰਡਸਟਰੀ ਦੀ।
ਜੀ।
ਹੋਟਲ ਇੰਡਸਟਰੀ ਐਸੀ ਇੰਡਸਟਰੀ ਹੈ ਜਿਸ ਵਿੱਚ ਪੰਜ ਪਰਸੈਂਟ ਟੈਕਸ ਵੀ ਲੱਗਦਾ ਹੈ, ਬਾਰਾਂ ਦਾ ਰੇਟ ਵੀ ਹੈ, ਅ, ਅਠਾਰਾਂ ਦਾ ਵੀ ਹੈ, ਅਠਾਈ ਦਾ ਵੀ ਹੈ, ਚਾਰੋਂ ਰੇਟ ਲੱਗਦੇ ਨੇ।
ਜੀ। ਜੀ।
ਤੇ ਜੇ ਐਸੀ ਇੰਡਸਟਰੀ ਨੂੰ ਚਾਰ ਰੇਟ ਤੋਂ ਛੁਟਕਾਰਾ ਹੋ ਕੇ ਦੋ ਜਾਂ ਇੱਕ ਤੇ ਆ ਜਾਂਦਾ ਹੈ, ਤਾਂ ਬਹੁਤ ਜ਼ਿਆਦਾ ਆਸਾਨੀ ਹੋ ਜਾਏਗੀ ਕੰਮ ਕਰਨ ਵਿੱਚ।
ਆਸਾਨੀ ਵੀ ਹੋਏਗੀ। ਜੀ ਜੀ ਬਿਲਕੁਲ।
ਤਾਂ ਇਹ ਇਹ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ ਉਹਨਾਂ ਨੂੰ। ਈਜ਼ ਆਫ ਡੂਇੰਗ ਬਿਜ਼ਨਸ ਜਿਹੜਾ ਹੈ, ਜੇ ਅਸੀਂ ਲੈਟਸ ਸੇ ਯੂਏਈ ਵਿੱਚ ਜਾਈਏ, ਦੁਬਈ ਵਿੱਚ ਜਾਈਏ, ਤਾਂ ਅ, ਉੱਥੇ ਇੱਕ ਹੀ ਸਲੈਬ ਹੈ, ਪੰਜ ਪਰਸੈਂਟ।
ਜੀ। ਜੀ। ਹਾਂਜੀ, ਵੈਟ ਵਾਲੀ।
ਜੇ ਅਸੀਂ ਆਸਟ੍ਰੇਲੀਆ ਜਾਈਏ ਜਾਂ ਕਿਸੇ ਹੋਰ ਥਾਂ ਜਾਈਏ ਜਾਂ ਸਿੰਗਾਪੁਰ ਜਾਈਏ, ਜ਼ਿਆਦਾਤਰ ਇੱਕ ਜਾਂ ਦੋ ਸਲੈਬ।
ਹਾਂ। ਸੋ ਇਸ ਨੂੰ ਦੇਖਦੇ
ਆਪਾਂ ਵੀ ਅਗਰ ਆਪਾਂ ਵੀ ਅਗਰ ਉਸ ਸਾਈਡ ਵਧਾਂਗੇ ਤਾਂ ਈਜ਼ ਆਫ ਡੂਇੰਗ ਜਿਹੜਾ ਹੈ, ਈਜ਼ ਆਫ ਡੂਇੰਗ ਬਿਜ਼ਨਸ, ਉਹ ਜਿੱਦਾਂ ਜਿੱਦਾਂ ਵਧੇਗਾ, ਉਸ ਤਰ੍ਹਾਂ ਬਿਜ਼ਨਸਮੈਨ ਤਾਂ ਖੁਸ਼ ਹੋਣ ਹੀ ਵਾਲਾ ਹੈ।
ਜੀ। ਜੀ ਜੀ ਬਹੁਤ ਮਿਹਰਬਾਨੀ। ਸੋ ਅਸੀਂ Thank you ਜੀ।
ਬਹੁਤ ਧੰਨਵਾਦ ਜੀ।
ਸੋ ਅਸੀਂ ਗੱਲਬਾਤ ਕੀਤੀ ਹੈ ਸੀਏ ਵਿਕਰਮ ਅਰੋੜਾ ਜੀ ਨਾਲ ਤੇ ਇਹਨਾਂ ਨੇ ਬੜੇ ਆਸਾਨ ਸ਼ਬਦਾਂ ਦੇ ਵਿੱਚ ਸਮਝਾ ਦਿੱਤਾ ਕਿ ਆਮ ਲੋਕਾਂ ਤੇ ਇੰਡਸਟਰੀਲਿਸਟ ਨੂੰ ਇਸ ਦਾ ਕੀ ਫਾਇਦਾ ਹੋਏਗਾ। ਸੋ ਆਉਣ ਵਾਲੇ ਸਮੇਂ ਵਿੱਚ ਦੀਵਾਲੀ ਦੇ ਕਿਸ ਤਰ੍ਹਾਂ ਦਾ ਤੋਹਫਾ ਮਿਲਣ ਜਾ ਰਿਹਾ ਹੈ, ਇਸ ਲਈ ਸਾਰੇ ਇੰਤਜ਼ਾਰ ਕਰਨਗੇ। ਜੁੜੇ ਰਹੋ ਵਾਇਸ ਆਫ Punjab ਨਾਲ। ਧੰਨਵਾਦ।